ਹਾਂਜੀ ਸਰ, ਕੀ ਮਾਮਲਾ ਜਿਹੜਾ ਮੁੰਡੇ ਦੇ?
ਤੇ ਤੁਸੀਂ ਅੱਜ ਮੌਕੇ ਤੇ ਆਏ ਹੋ, ਕੀ ਪੂਰਾ ਮਾਮਲਾ ਕੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ 'ਚ ਜੀ ਇਹ ਪਰਸੋਂ ਦੀ ਗੱਲ ਹੈ, ਇਹ ਦੋ ਤਰ੍ਹਾਂ ਦੀਆਂ ਆਪਸ ਦੇ ਵਿੱਚ ਲੜਾਈ ਹੋਈ ਸੀ, ਜਿਹਦੇ ਵਿੱਚ ਇੱਕ ਵੀਡੀਓ ਵੀ ਹੈ ਜਿਹਦੇ 'ਚ ਇੱਕ ਸਰਦਾਰ ਲੜਕੇ ਨੂੰ ਕੁੱਟਿਆ ਜਾ ਰਿਹਾ। ਉਹ ਵੀਡੀਓ ਨੂੰ ਮੈਂ ਦੇਖਿਆ, ਮੌਕਾ ਹੁਣ ਦੇਖ ਲਿਆ ਹੈਗਾ। ਦੋਨਾਂ ਤਰ੍ਹਾਂ ਦੀਆਂ ਦਰਖਾਸਤਾਂ ਸਾਡੇ ਕੋਲ ਆ ਗਈਆਂ। ਅਸੀਂ ਪੂਰਾ ਮੌਕਾ ਤਸਦੀਕ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵਾਂਗੇ।
ਸਰ, ਕੁਝ ਪਤਾ ਲੱਗਿਆ ਸੀ ਵੀ ਲੜਾਈ ਦਾ ਕਾਰਨ ਕੀ ਸੀਗਾ?
ਉਹੀ ਜੀ ਪਤਾ ਕਰਨ ਆਏ ਆ। ਇਹਨਾਂ ਨੇ ਹਾਲੇ ਤੱਕ ਮੇਰੇ ਤੱਕ ਕੋਈ ਪਹੁੰਚ ਨਹੀਂ ਸੀ ਕੀਤੀ, ਬਟ ਇਹ ਹੈ ਕਿ ਹੁਣ ਮੈਂ ਪੈਟਰੋਲਿੰਗ ਕਰਦਾ ਜਦੋਂ ਦੇਖਿਆ ਵੀ ਇੱਥੇ ਇਕੱਠ ਹੋ ਰਿਹਾ, ਤਾਂ ਆ ਕੇ ਇਹਨਾਂ ਤੋਂ ਪਤਾ ਕੀਤਾ ਵੀ ਕਿ ਗੱਲ ਕੀ ਹੈ ਤੁਹਾਡੀ।
ਸਰ, ਕਹਿੰਦੇ 3 ਦਿਨ ਹੋ ਗਏ ਕੋਈ ਦਰਖਾਸਤ ਲਿਖਾਈ ਆ, ਕੋਈ ਕਾਰਵਾਈ ਨਹੀਂ?
ਨਹੀਂ, ਦਰਖਾਸਤ ਜਿਹੜੀ ਆ ਰਾਤ ਨੂੰ ਜਿਹੜੀ ਦਰਖਾਸਤ ਕੋਈ ਲਿਖੀ ਹੋਣੀ ਆ, ਉਹ ਰਫ ਇੱਕ ਦਰਖਾਸਤ ਇਹ ਬਾਅਦ ਦੇ ਵਿੱਚ ਕਹਿੰਦੇ ਬਿਆਨ ਦੇਵਾਂਗੇ। ਬਿਆਨ ਵਗੈਰਾ ਹਾਲੇ ਦੋਨਾਂ ਧਿਰਾਂ ਨੇ ਕੋਈ ਨਹੀਂ ਸੀ ਦਿੱਤੇ।
ਸਰ, ਫੈਮਿਲੀ ਮੈਂਬਰ ਵੀ ਤੁਹਾਨੂੰ ਮਿਲੇ ਨੇ, ਪਤਾ ਲੱਗਿਆ ਕੁਝ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਹਾਂਜੀ, ਇਹਨਾਂ ਨੇ ਆਪਣਾ ਪੱਖ ਜਿਹੜਾ ਉਹ ਰੱਖਤਾ ਵੀ ਸਾਡੇ ਮੁੰਡੇ ਦੇ ਉਹਨਾਂ ਨੇ ਪਗੜੀ ਤਾਰੀ ਹੈ ਤੇ ਉਹਦੀ ਮਾਰਕੁੱਟ ਕੀਤੀ ਹੈ। ਬਾਕੀ ਦੂਸਰੀ ਇਹਨਾਂ ਦੇ ਆਂਡਿਆਂ ਦੇ ਜਿਹੜੀ ਸ਼ਾਪ ਆ, ਉਹਦੇ ਤੇ ਇਹ ਮੁੰਡਾ ਲਾਡੀ ਆ, ਉਹ ਲੱਗਿਆ ਹੋਇਆ ਸੀ। ਦੂਸਰਾ ਜਿਹੜਾ ਦੂਸਰੀ ਧਿਰ ਹੈ, ਉਹ ਨਾਲ ਹੀ 10 ਕੁ ਦੁਕਾਨਾਂ ਛੱਡ ਕੇ ਉਹਨਾਂ ਦਾ ਹੱਥ ਆਇਆ। ਬਾਕੀ ਉਹ ਧਿਰ ਦੇ ਵੀ ਅਸੀਂ ਪੂਰਾ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਦੂਸਰੀ ਪਾਰਟੀ ਮਿਲੀ ਹੈ, ਕੋਈ ਗੱਲਬਾਤ ਹੋਈ ਹੈ ਉਹਨਾਂ ਨਾਲ?
ਉਹਨਾਂ ਕੋਲ ਹੀ ਅਸੀਂ ਚੱਲੇ ਚੱਲੇ ਹਾਂ ਜੀ।